ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਹਾਂ ਕਿ ਅੱਜ ਅਕਾਲ ਤਖ਼ਤ ਦੇ ਇਤਿਹਾਸ ਦੇ ਉੱਤੇ ਇੱਕ ਅਜਿਹੀ ਮੀਟਿੰਗ ਹੋਈ ਹੈ, ਘਟਨਾ ਹੋਈ ਹੈ, ਜਿਸ ਦੇ ਨਾਲ ਅਕਾਲ ਤਖ਼ਤ ਦਾ ਮਾਣ ਸਤਿਕਾਰ ਬਹੁਤ ਵੱਧ ਗਿਆ ਔਰ ਖਾਸ ਤੌਰ ਤੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਨੇ ਜਿਸ ਤਰ੍ਹਾਂ ਅਕਾਲ ਤਖ਼ਤ ਦੇ ਉੱਤੇ ਆਪਣੇ ਵਿਚਾਰ ਰੱਖੇ, ਸੰਗਤਾਂ ਨੂੰ ਸੰਬੋਧਨ ਕੀਤਾ, ਜਿਹੜੇ ਤਨਖਾਹੀਆ ਸਨ ਉਹਨਾਂ ਨਾਲ ਗੱਲਬਾਤ ਕੀਤੀ, ਉਹ ਇੰਝ ਲੱਗਦਾ ਸੀ ਇੱਕ ਬਹੁਤ ਪੁਰਾਣੇ ਮੰਝੇ ਹੋਏ ਜਥੇਦਾਰ ਸਾਹਿਬ ਗੱਲ ਕਰ ਰਹੇ। ਸਭ ਤੋਂ ਪਹਿਲੇ ਉਹਨਾਂ ਨੇ ਗਿਆਨੀ ਹਰਪਾਲ ਸਿੰਘ, ਜਿਹੜੇ ਹੈੱਡ ਗ੍ਰੰਥੀ ਨੇ ਫਤਿਹਗੜ੍ਹ ਸਾਹਿਬ ਗੁਰਦੁਆਰੇ ਦੇ, ਉਹਨਾਂ ਨੂੰ ਭਾਈ ਸਾਹਿਬ ਦੀ ਖਿਤਾਬ ਦਿੱਤਾ, ਜਿਹੜਾ ਮੈਂ ਅੱਜ ਤੋਂ ਪਹਿਲੇ ਨਹੀਂ ਦੇਖਿਆ ਜਾਂ ਸੁਣਿਆ ਕਿ ਕਿਸੇ ਨੂੰ ਭਾਈ ਸਾਹਿਬ ਦਾ ਖਿਤਾਬ ਦਿੱਤਾ ਗਿਆ ਹੋਵੇ। ਉਸ ਤੋਂ ਬਾਅਦ ਬੀਬੀ ਨੂੰ ਉਹਦੇ ਪਰਿਵਾਰ ਦੇ ਘਰ ਵਾਲੇ ਦੇ ਕੰਮਾਂ ਨੂੰ ਵੇਖਦੇ ਹੋਏ ਉਸ ਨੂੰ ਮਾਣ ਸਤਿਕਾਰ ਦਿੱਤਾ ਗਿਆ, ਜੋ ਕਿ ਪਹਿਲੀ ਵਾਰ ਦੇਖਿਆ। ਪਿਛਲੇ ਕਾਫੀ ਸਮੇਂ ਤੋਂ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਅਕਾਲ ਤਖ਼ਤ ਨਾਲ ਜਾਂ ਸ਼੍ਰੋਮਣੀ ਕਮੇਟੀ ਨਾਲ ਉਹਨਾਂ ਦੇ ਵਿਚਾਰ ਜਿਹੜੇ ਸਨ ਵੱਖਰੇ ਸਨ, ਜਿਸ ਦੇ ਨਾਲ ਸਿੱਖ ਕੌਮ ਇੱਕ ਬਹੁਤ ਵੱਡੇ ਪ੍ਰਚਾਰਕ ਨੂੰ ਅਣਸੁਣਿਆ ਕਰ ਰਹੀ ਸੀ, ਉਹਨਾਂ ਨੂੰ ਸੁਣ ਨਹੀਂ ਰਹੇ ਸਨ, ਕਿਉਂਕਿ ਅਕਾਲ ਤਖ਼ਤ ਤੇ ਬੈਨ ਲੱਗਾ ਸੀ ਕਿ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਨੇ ਬੜੀ ਸੂਝ-ਬੂਝ ਨਾਲ ਉਹਨਾਂ ਨੂੰ ਪੰਥ ਨਾਲ ਜੋੜਿਆ ਔਰ ਉਹਨਾਂ ਨੇ ਅਕਾਲ ਤਖ਼ਤ ਤੋਂ ਇਹ ਗੱਲ ਮੰਨੀ ਕਿ ਮੈਂ ਅੱਗੋਂ ਤੋਂ ਪ੍ਰਚਾਰ ਜਿਹੜਾ ਅਕਾਲ ਤਖ਼ਤ ਦੀ ਮਰਿਆਦਾ ਪਰੰਪਰਾ ਅਨੁਸਾਰ ਔਰ ਸ਼੍ਰੋਮਣੀ ਕਮੇਟੀ ਨੇ ਜੋ ਲਾਈਨਾਂ ਤੈਅ ਕੀਤੀਆਂ ਉਸ ਅਨੁਸਾਰ ਕਰਾਂਗਾ। ਇਹ ਮੈਂ ਸਮਝਦਾ ਅਕਾਲ ਤਖ਼ਤ ਦੀ ਜਥੇਦਾਰ ਦੀ ਬਹੁਤ ਵੱਡੀ ਪ੍ਰਾਪਤੀ ਸੀ ਔਰ ਸਮੁੱਚਾ ਸਿੱਖ ਪੰਥ ਬੰਗਾਲ ਦੀ ਖਾੜੀ ਤੋਂ ਲੈ ਕੇ ਅਮਰੀਕਾ ਤੱਕ ਦੀ ਇਸ ਨੂੰ ਖੁਸ਼ੀ ਹੋ ਰਹੀ ਸੀ। ਉਸ ਤੋਂ ਬਾਅਦ ਉਹਨਾਂ ਨੇ ਹਰਵਿੰਦਰ ਸਿੰਘ ਨੂੰ, ਜਿਹੜੇ ਪਿਛਲੇ ਜਥੇਦਾਰਾਂ ਨੇ ਇਹਦੇ ਕੋਲ ਬਿਆਨ ਤੋਂ ਆ ਕੇ ਪੰਥ ਤੋਂ ਕੱਢਿਆ ਸੀ, ਉਸ ਨੂੰ ਵਾਪਸ ਲਿਆ ਗਿਆ। ਫਿਰ ਗਿਆਨੀ ਰਣਜੀਤ ਸਿੰਘ ਗੌਹਰ, ਜਿਹੜੇ ਜਥੇਦਾਰ ਰਹੇ ਸਨ ਪਟਨਾ ਸਾਹਿਬ ਕਮੇਟੀ ਦੇ, ਉਹਨਾਂ ਨੇ ਮਾਫੀ ਮੰਗ ਲਈ ਸੀ ਪਿਛਲੇ ਜਥੇਦਾਰ ਸਾਹਿਬਾਨ ਕੋਲੋਂ, ਪਰ ਉਹਨਾਂ ਨੇ ਫਾਰਗ ਨਹੀਂ ਸੀ ਕੀਤਾ। ਉਹਨਾਂ ਦੇ ਵਿਚਾਰ ਸੁਣ ਕੇ ਔਰ ਉਹਨਾਂ ਦੀ ਹੋਰ ਪੈਰਵੀ ਕਰਕੇ ਉਹਨਾਂ ਨੇ ਉਹਨਾਂ ਨੂੰ ਰਿਆਇਤ ਕਰਕੇ ਜਾਓ ਜੀ ਤੁਸੀਂ।
ਮੈਂ ਇਹ ਸਮਝਦਾ ਵਾਂ ਕਿ ਉਸ ਤੋਂ ਬਾਅਦ ਜਿਹੜਾ ਇੱਕ ਜਥਾ ਜਥੇਦਾਰ ਸਾਹਿਬ ਕੋਲ ਗਿਆ ਸੀ ਅਨੰਦਪੁਰ ਸਾਹਿਬ, ਜੋ ਦਿੱਲੀ ਦੇ ਵਿੱਚ ਕੁਕਰਮ ਹੋਏ ਸਨ, ਜਿਹੜੇ ਕੁਕਰਮ ਕਦੀ ਮਹੰਤ ਨਰੈਣੂ ਕਰਦਾ ਸੀ, ਉਹ ਕੁਕਰਮ ਅੱਜ ਕੱਲ੍ਹ ਦਿੱਲੀ ਕਮੇਟੀ 'ਚ ਹੁੰਦੇ ਪਏ, ਭਾਵੇਂ ਬੰਗਲਾ ਸਾਹਿਬ ਹੈ, ਭਾਵੇਂ ਸੀਸਗੰਜ ਸਾਹਿਬ ਹੈ, ਭਾਵੇਂ ਰਕਾਬਗੰਜ ਸਾਹਿਬ ਹੈ, ਨਾਨਕ ਪਿਓ ਸਾਹਿਬ ਹੈ। ਜਦ ਉਹ ਸ਼ਿਕਾਇਤਾਂ ਲੈ ਕੇ ਗਏ ਤੇ ਉਹਨਾਂ ਨੇ ਨੰਗੀਆਂ ਫੋਟੋਆਂ ਵਾਲੀ ਪੈਨ ਡਰਾਈਵ ਉਹਨਾਂ ਦੇ ਹਵਾਲੇ ਕੀਤੀ ਸੀ ਤੇ ਉਹਨਾਂ ਨੇ ਦਿੱਲੀ ਕਮੇਟੀ ਨੂੰ ਬਹੁਤ ਲਤਾੜਿਆ, ਨਾਂ ਨਹੀਂ ਲਿਆ ਕਿਸੇ ਦਾ, ਪਰ ਉਸ ਨੂੰ ਕਿਹਾ ਵੀ ਤੂੰ ਜੋ ਇਹ ਕੁਕਰਮ ਕੀਤੇ ਨੇ ਇਹਦੀ ਸਾਰੀ ਕਾਰਵਾਈ ਲੈ ਕੇ ਔਰ ਦਿੱਲੀ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ ਉਹ ਦੱਸਣ ਕਿ ਉਹਨਾਂ ਨੇ ਕੀ ਕੰਮ ਕੀਤਾ ਇਸ ਦੌਰਾਨ ਦੇ ਵਿੱਚ, ਕੀ ਇਨਕੁਆਇਰੀ ਕੀਤੀ ਹੈ, ਕੀ ਉਹਦੇ ਖਿਲਾਫ ਕਾਰਵਾਈ ਕੀਤੀ ਹੈ। ਉਹ ਸਾਰੀ ਕਾਰਵਾਈ ਲੈ ਕੇ ਅਕਾਲ ਤਖ਼ਤ ਸਾਹਿਬ ਤੇ ਹਾਜ਼ਰ ਹੋਣ, ਜਿਹੜਾ ਸ਼ਾਇਦ ਉਹ ਆਪਣੀ ਪੱਤਰ ਰਾਹੀਂ ਇਹਨਾਂ ਨੂੰ ਦੱਸ ਦੇਣਗੇ। ਮੈਂ ਸਮਝਦਾ ਵਾਂ ਕਿ ਅਕਾਲ ਤਖ਼ਤ ਦੀ ਅਸੀਲ ਤੋਂ ਇਹ ਗੱਲ ਆਣੀ ਕਿ ਦਿੱਲੀ ਕਮੇਟੀ ਵਿੱਚ ਇਤਿਹਾਸਕ ਗੁਰਦੁਆਰਿਆਂ 'ਚ ਕੁਕਰਮ ਹੋ ਰਹੇ ਨੇ ਔਰ ਇਹਨਾਂ ਦੀ ਨੱਕ ਥੱਲੇ ਹੋ ਰਹੇ ਨੇ, ਇਹਨਾਂ ਵਾਸਤੇ ਡੁੱਬ ਮਰਨ ਦੀ ਗੱਲ ਹੈ। ਅੱਜ ਇਹ ਸਮਝਦੇ ਹਨ ਕਿ ਅਸੀਂ ਮੈਂਬਰ ਖਰੀਦ ਕੇ ਗੁਰੂ ਦੀ ਗੋਲਕ ਚੋਂ ਪੈਸੇ ਕੱਢ ਕੇ ਦੇ ਕੇ ਕਿਸੇ ਮੈਂਬਰ ਦੀ ਧੀ ਨੂੰ 50 ਲੱਖ ਦੇ ਦਿੱਤਾ, ਬਾਕੀ 30 ਲੱਖ ਹੋਰ ਦਿਆਂਗੇ। ਸਾਰੇ ਦੇ ਸਾਰੇ ਕੋਈ ਦੇ ਦੁੱਧ ਧੋਤਾ ਨਹੀਂ ਹੈ। ਇਹ ਪੈਸੇ ਜਿਹੜੇ ਖਰੀਦੇ ਨੇ ਇਹਨਾਂ ਨੇ ਗੁਰੂ ਦੀ ਗੋਲਕ ਚੋਂ, ਉਹ ਇਹ ਬਖਸ਼ੇ ਨਹੀਂ ਜਾਣਗੇ। ਸਾਡੇ ਬਜ਼ੁਰਗ ਇਹ ਗੱਲ ਕਹਿੰਦੇ ਸਨ, ਜਿਹੜਾ ਇਸ ਵਿੱਚ ਖਨਨ ਪਾਉਂਦਾ, ਮਾਲ ਖਾਂਦਾ, ਉਹ ਕੋਹੜਿਆਂ ਹੋ ਕੇ ਮਰਦਾ। ਕੋਹੜੇ ਦਾ ਮਤਲਬ ਇਹ ਨਹੀਂ ਕਿ ਕੋਹੜਾ ਹੁੰਦਾ, ਤਕਲੀਫ, ਬਿਮਾਰੀਆਂ, ਹਰ ਤਰ੍ਹਾਂ ਦੀ ਉਸਨੂੰ ਜ਼ਲਾਲਤ ਸਹਿਣੀ ਪੈਂਦੀ ਹੈ। ਇਹ ਕਿੱਥੋਂ ਬਚਣਗੇ? ਹੁਣ ਮਾਮਲਾ ਜਦ ਜਾਏਗਾ, ਉੱਥੇ ਬੋਲਣਗੇ, ਇਹਨਾਂ ਨੇ ਕੀ ਕਾਰਵਾਈ ਕੀਤੀ, ਕੀ ਦੱਸਣਗੇ? ਐਤਵਾਰ 11 ਵਜੇ ਇਹਨਾਂ ਨੂੰ ਪਤਾ ਚੱਲਿਆ, ਨਾ ਐਤਵਾਰ ਨਾ ਸੋਮਵਾਰ ਤੇ ਮੰਗਲਵਾਰ 2 ਵਜੇ ਬੁਲਾ ਰਹੇ ਨੇ। ਇਹ ਸਾਰੀਆਂ ਗੱਲਾਂ ਦੇ ਬਾਅਦ ਇਹਨਾਂ ਨੂੰ ਜਵਾਬ ਦੇਣਾ ਉੱਥੇ ਔਖਾ ਹੋ ਜਾਂਦਾ। ਅੱਜ ਜਿਹੜੀ ਇੱਕ ਘਟਨਾ ਹੋਈ ਹੈਗੀ ਅਕਾਲ ਤਖ਼ਤ ਦੇ ਹੁਕਮਨਾਮੇ ਤੋਂ ਬਾਅਦ, ਉਹ ਹੈਗੀ ਪਟਨਾ ਸਾਹਿਬ ਦੀ, ਕਿਉਂਕਿ ਉਹਨਾਂ ਨੇ ਹੁਕਮ ਕੀਤਾ ਸੀ ਕਿ ਪਟਨਾ ਸਾਹਿਬ ਦੇ ਜਥੇਦਾਰ ਕਾਬਲ ਨਹੀਂ ਹੈਗੇ, ਇਸ ਲਈ ਉਹਨਾਂ ਨੂੰ ਉੱਥੋਂ ਉਤਾਰਿਆ ਜਾਂਦਾ। ਜਿੱਦੀ ਦੇਖ ਕੇ ਕਿ ਜਿਹੜੇ ਬੰਦੇ ਪੈਸੇ ਡਕਾਰਦੇ ਸਨ, ਉਹਨਾਂ ਰਾਹੀਂ ਡਕਾਰਦੇ ਸਨ, ਉਹ ਸਾਰੇ ਇਕੱਠੇ ਹੋ ਗਏ। ਸੰਨ 2022 ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਪਟਨਾ ਸਾਹਿਬ ਕਮੇਟੀ ਦੇ ਅਹੁਦੇਦਾਰਾਂ ਨੇ ਇਹ ਕੁਝ ਕੀਤਾ ਸੀ। ਅੱਜ ਵੀ ਜਦ ਫੈਸਲੇ ਦੇ ਵਿੱਚ ਕਿਹਾ ਗਿਆ ਵੀ ਇਹ ਕਾਬਲ ਨਹੀਂ ਹੈਗੇ, ਔਰ ਕਾਬਲ ਨਹੀਂ ਹੈਗੇ। ਕਿਉਂ? ਪਹਿਲੀ ਗੱਲ ਕਿ ਜਿਹੜਾ ਬਲਦੇਵ ਸਿੰਘ ਹੈ ਜਾਂ ਹੋਰ ਹੈਗੇ, ਉਹਨਾਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ। ਪਾਠ ਉਹ ਮੁਹਾਰਤ ਕਰਕੇ ਕਰ ਲੈਂਦੇ ਨੇ, ਪਰ ਕਿਸੇ ਹੋਰ ਦੀ ਪੰਜਾਬੀ ਹੋਵੇ ਤੇ ਨਹੀਂ ਪੜ੍ਹ ਸਕਦੇ, ਲਿਖ ਨਹੀਂ ਸਕਦੇ। ਜਿਹੜੇ ਪੰਜਾਬੀ ਲਿਖ ਹੀ ਨਹੀਂ ਸਕਦੇ, ਉਹ ਜਥੇਦਾਰ ਕਿਵੇਂ ਰਹਿ ਸਕਦੇ ਨੇ, ਹੈੱਡ ਗ੍ਰੰਥੀ ਕਿਵੇਂ ਰਹਿ ਸਕਦੇ ਨੇ? ਇੱਕ ਗੱਲ। ਦੂਸਰੀ ਗੱਲ ਕਿ ਪਟਨਾ ਸਾਹਿਬ ਦੀ ਕੰਸਟੀਟਿਊਸ਼ਨ 'ਚ ਇਹ ਗੱਲ ਲਿਖੀ ਹੋਈ ਹੈ ਕਿ ਪਟਨਾ ਸਾਹਿਬ ਹਮੇਸ਼ਾ ਅਕਾਲ ਤਖ਼ਤ ਦੇ ਹੁਕਮ ਦੀ ਪਾਲਣਾ ਕਰੇਗਾ। ਇਹ ਤੇ ਆਪ ਹੀ ਬਣ ਬੈਠੇ ਨੇ। ਇਹਨਾਂ ਦੀ ਕੰਸਟੀਟਿਊਸ਼ਨ ਹੀ ਇਹਨਾਂ ਨੂੰ ਨਹੀਂ ਅਲਾਉ ਕਰਦੀ, ਇਹ ਕਿਵੇਂ ਕਰ ਗਏ? ਮੈਂ ਟੈਲੀਫੋਨ ਕੀਤੀ ਸੀ ਪ੍ਰਧਾਨ ਸਾਹਿਬ ਨੂੰ, ਪਰ ਉਹ ਬਿਜ਼ੀ ਸਨ, ਪਰੇਸ਼ਾਨ ਸਨ, ਤੇ ਮੈਂ ਸੁਨੇਹਾ ਦੇ ਦਿੱਤਾ ਸੀ ਉਹਨਾਂ ਨੂੰ। ਮੈਂ ਹੁਣ ਵੀ ਕਹਿੰਦਾ, ਬੇਸ਼ੱਕ ਇਹਦੇ ਪਿੱਛੇ ਸਰਕਾਰ ਦਾ ਹੱਥ ਹੈ। ਦਿੱਲੀ ਦਾ ਇੱਕ ਮੰਤਰੀ ਲੱਗਾ ਹੋਇਆ ਹੈ, ਇੱਕ RSS ਦਾ ਬੰਦਾ ਲੱਗਿਆ ਹੋਇਆ ਹੈ। ਮੈਂ ਉਹਨੂੰ ਦੇਖਿਆ ਤਾਂ ਨਹੀਂ, ਪਰ ਮੈਂ ਉਹਦਾ ਨਾਂ ਜਾਣਦਾ ਹਾਂ। ਉਹ ਮੰਤਰੀ ਜਿਹੜਾ ਹੈਗਾ, ਉਹ ਵੀ ਜ਼ੋਰ ਲਾ ਰਿਹਾ ਹੈ ਕਿ ਕਿਸੇ ਤਰੀਕੇ ਮੈਂ ਸਿੱਖ ਕੌਮ ਦੇ ਵਿੱਚ ਦੀਵਾਰਾਂ ਖੜ੍ਹੀਆਂ ਕਰਕੇ, ਖਿੱਚੋਤਾਣ ਕਰਕੇ BJP 'ਚ ਚੰਗਾ ਬਣ ਜਾਵਾਂ। ਪਰ ਇੱਕ ਗੱਲ ਸੁਣ ਲਓ, ਇਤਿਹਾਸ ਹੈਗਾ ਅੱਜ 1920 ਤੋਂ ਮਹੰਤ 99 ਦੇ ਨਾਲ ਸਿੱਖ ਕੌਮ ਲੜਨੀ ਸ਼ੁਰੂ ਹੋਈ ਹੈ। ਇਹ ਜਿਹੇ ਕਈ ਜੰਮੇ ਨੇ। ਜੋ ਹਾਲ ਉਹਨਾਂ ਦਾ ਹੋਇਆ ਹੈ, ਉਸ ਤੋਂ ਬੁਰਾ ਹਾਲ ਇਹਨਾਂ ਦਾ ਹੋਣਾ ਹੈ। ਇੱਕ ਗੁਰਬਾਣੀ ਦੀ ਤੁਕ ਹੈ, ਜਿਹੜੇ ਕੋਈ ਮਰ ਜਾਏ ਤੇ ਉਹਦੇ ਉੱਤੇ ਪੜ੍ਹਦੇ ਨੇ, ਹੇ ਅਕਾਲ ਪੁਰਖ, ਚੇਤ ਅਚੇਤ, ਜਾਣੇ ਅਣਜਾਣੇ ਕੋਈ ਗਲਤੀ ਹੋ ਗਈ ਤੇ ਮਾਫ ਕਰ ਦੇਣਾ। ਇਹ ਤੇ ਜਾਣ ਕੇ ਕਰਦੇ ਪਏ ਨੇ, ਇਹਨਾਂ ਨੂੰ ਕਿੱਥੋਂ ਮਾਫੀ ਮਿਲਣੀ ਹੈ? ਭਾਵੇਂ ਜਿਹੜਾ ਮਰਜ਼ੀ ਵੱਡਾ ਅਰਦਾਸੀ ਆ ਕੇ ਅਰਦਾਸ ਕਰਦਾ ਹੈ। ਇੱਕ ਤੁਕ ਹੈ ਕਿ ਹੇ ਨਰ, ਅਚੇਤ ਪਾਪ ਤੇ ਡਰ, ਉਹਨਾਂ ਪਾਪਾਂ ਤੋਂ ਡਰ ਜਿਹੜੇ ਤੂੰ ਬਿਨਾਂ ਜਾਣੇ ਤੇਰੇ ਕੋਲ ਹੋ ਗਏ ਨੇ। ਇਹ ਤੇ ਜਾਣੇ ਕਰਦੇ ਪਏ ਨੇ। ਇਸ ਵਾਸਤੇ ਮੈਂ ਸਰਕਾਰ ਨੂੰ ਵੀ ਕਹਿੰਦਾ, ਹਿੰਦੁਸਤਾਨ ਬੜੇ ਨਾਜ਼ੁਕ ਦੌਰ ਚੋਂ ਨਿਕਲ ਰਿਹਾ ਹੈ। ਲੜਾਈ ਦਾ ਮਾਹੌਲ ਹੈ, ਖਤਮ ਨਹੀਂ ਹੋਇਆ। ਜੋ ਕੁਝ ਅਸੀਂ ਸੋਸ਼ਲ ਮੀਡੀਆ 'ਤੇ ਪੜ੍ਹਦੇ ਹਾਂ, ਪਤਾ ਨਹੀਂ ਕੀ ਹੋਣਾ ਤੇ ਕੀ ਨਹੀਂ ਹੋਣਾ। ਤੇ ਇਹ ਜਿਹੇ ਬਦਬਖਤਾਂ ਨੂੰ, ਜਿਨ੍ਹਾਂ ਨੂੰ ਪੈਸੇ ਖਾਣ ਤੋਂ, ਪ੍ਰਲੱਬਧ ਤੋਂ ਕੋਈ ਹੋਰ ਕੋਈ ਚਾਰਾ ਨਹੀਂ ਹੈ, ਇੰਨੀਆਂ ਗੱਲਾਂ 'ਚ ਨਾ ਆ ਕੇ ਸਮੁੱਚੀ ਹਿੰਦੁਸਤਾਨ ਦੀ ਕੌਮ ਨੂੰ ਇਕੱਠਿਆ ਕਰੋ।
ਕਿਸੇ ਵੀ ਕੌਮ ਨਾਲ ਕੋਈ ਅਜਿਹਾ ਗੱਲ ਨਾ ਕਰੋ ਕਿ ਉਸ ਦਾ ਮੁਲਕ ਨੂੰ ਨੁਕਸਾਨ ਹੋਵੇ। ਇਹ ਮੇਰੀ ਬੇਨਤੀ ਹੈ। ਮੈਨੂੰ ਉਮੀਦ ਹੈ ਬੈਟਰ ਸੈਂਸ ਪ੍ਰਵੇਲ ਕਰੇਗੀ ਪਟਨਾ ਸਾਹਿਬ ਕਮੇਟੀ ਦੇ ਔਰ ਉਹਨਾਂ ਦੇ ਸੋ ਕਾਲਡ ਜਿਹੜੇ ਗ੍ਰੰਥੀ ਹੈਗੇ, ਹੈਡ ਗ੍ਰੰਥੀ ਹੈਗੇ। ਤੁਸੀਂ ਉਸ ਅਕਾਲ ਪੁਰਖ ਕੋਲੋਂ ਡਰੋ ਔਰ ਜੋ ਲਿਖਿਆ ਉਹ ਕਰੋ। ਅਕਾਲ ਤਖ਼ਤ ਨਾਲ ਤੁਸੀਂ ਵੀ ਆਪਣੇ, ਉਹ ਕਿਹਾ ਗਿਆ, ਜੋ ਅਕਾਲ ਤਖ਼ਤ ਸੇ ਟਕਰਾਏਗਾ ਚੂਰ ਚੂਰ ਹੋ ਜਾਓਗੇ। ਚੂਰ ਚੂਰ ਨਾ ਹੋਵੋ, ਪੰਥ ਦੇ ਭਲੇ ਦੀ ਗੱਲ ਕਰੋ। ਹਾਲੇ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਪੰਥ ਦੇ ਹੁਕਮ ਤੇ ਚੱਲੋ, ਅਕਾਲ ਤਖ਼ਤ ਦੀ ਮਰਿਆਦਾ ਤੇ ਚੱਲੋ। ਇਹੀ ਗੱਲ ਮੈਂ ਕਮੇਟੀ ਦੇ ਪ੍ਰਧਾਨ ਸੋਹੀ ਸਾਹਿਬ ਨੂੰ ਕਹਿੰਦਾ, ਇਹੀ ਗੱਲ ਮੈਂ ਬਾਕੀ ਮੈਂਬਰਾਂ ਤੇ ਜਨਰਲ ਸਕੱਤਰਾਂ ਨੂੰ ਕਹਿੰਦਾ।